ਅੱਛਾ।
ਸੱਤ ਵਜੇ ਦੇ ਆਏ ਵੇ ਅਸੀਂ, ਉਹ ਸਾਹਮਣੇ ਦਾ ਜਿੱਦਾਂ ਦੋ ਸੌ ਫੁੱਟ ਚੱਕ ਹੋ ਗਿਆ, ਹੁਣ ਤੱਕ ਕੋਈ ਨਹੀਂ ਪਹੁੰਚਿਆ ਉਰੇ।
ਹੂੰ। ਅੱਛਾ,
ਅਸੀਂ ਆਪੇ ਵੱਢ ਵੱਢ ਕੇ ਘੱਟ ਤੇ ਘੱਟ ਵੀ ਇੱਕ ਹਜ਼ਾਰ ਕੁਇੰਟਲ ਲੱਕੜੀ ਵੱਢ ਕੇ ਸੁੱਟਤੀ।
ਤੁਹਾਡੇ ਅਸੀਂ ਲੀੜੇ ਦੇਖ ਰਹੇ ਹਾਂ, ਵੀਰਾਂ ਹੋਰਾਂ ਦੇ ਲੀੜੇ ਦੇਖ ਰਹੇ ਹਾਂ, ਸਾਰਿਆਂ ਦੇ ਤੁਸੀਂ ਸਵੇਰ ਦੇ ਲੱਗੇ ਹੋਏ ਹੋ।
ਇਹ ਸਵੇਰ ਦੇ ਲੱਗੇ ਵੇ ਸੱਤ ਵਜੇ ਦੇ। ਫਿਰ ਆ ਪਿੰਡਾਂ ਦੇ ਲਿਆਏ ਆ ਰੋਟੀ ਰੋਟੀ ਪਾਣੀ ਪਿੰਡਾਂ ਦੇ ਲੈ ਕੇ ਆਏ ਆ, ਕਿਸੇ ਨੇ ਉਰੇ ਰੋਟੀ ਚਾਹ ਲਿਆਂਦੀ ਤਾਂ ਪਿੰਡਾਂ ਦੇ ਲਿਆ- ਲੈ ਕੇ ਆਏ।
ਇੱਥੇ ਚਿੱਟੇ ਲੀੜਿਆਂ ਵਾਲੇ ਆਏ ਸੀਗੇ, ਉਹਨਾਂ ਨੇ ਸਾਰ ਲਈ।
ਦਸ ਵਾਰ ਮੀਂਹ ਪੈ ਲਿਆ ਸਾਡੇ ਪਰ, ਇੱਕ ਕੋਈ ਇਹਨਾਂ ਦਾ ਬੰਦਾ ਨਹੀਂ ਆਇਆ, ਕੋਈ ਇਹਨਾਂ ਦਾ ਬੇਲਦਾਰ ਨਹੀਂ ਆਇਆ, ਕੋਈ ਜੰਗਲਾਤ ਵਾਲਾ ਨਹੀਂ ਆਇਆ, ਕੋਈ ਸਰਕਾਰ ਦਾ ਨਹੀਂ ਆਇਆ।
ਇਹ ਸਰਕਾਰ ਕਰ ਕੀ ਰਹੀ ਹੈ ਜੇ ਤੁਹਾਡੇ ਪਿੰਡਾਂ ਦੇ ਵਿੱਚ ਇਹ ਪਾਣੀ ਪਹੁੰਚ ਗਿਆ?
ਇੱਥੇ ਆ ਕੇ ਸੌ ਬੰਦਾ ਇਕੱਠਾ ਕਰਕੇ ਐਮਐਲਏ ਫੋਟੋਆਂ ਖਿਚਾ ਕੇ ਚਲੇ ਗਿਆ।
ਅੱਛਾ।
ਉਹਨਾਂ ਤੀ ਪੁੱਛਿਆ ਕਿਸੇ ਨੇ ਕਿਸੇ ਚੀਜ਼ ਦੀ ਲੋੜ ਆ ਨਹੀਂ ਆ। ਇੱਕ ਵਾਰ ਸਾਰੇ ਬੰਦਿਆਂ ਨੇ, ਅਸੀਂ ਲੱਗੇ ਵੇ ਤਿੰਨ ਸੌ ਬੰਦਾ, ਅਸੀਂ ਹੱਥ ਜੋੜ ਕੇ ਕਿਹਾ ਸਾਨੂੰ ਦੋ ਕੁਇੰਟਲ ਤਾਰ ਭੇਜ ਦਿਓ, ਅਸੀਂ ਇਹ ਦਰਖਤ ਬੰਨ੍ਹ ਦਈਏ। ਆ ਹੁਣ ਭੇਜਦਾ ਐਮਐਲਏ, ਤਿੰਨ ਘੰਟੇ ਹੋ ਗਏ ਉਹਨੂੰ ਗਏ ਨੂੰ।
ਇਹ ਕੁਦਰਤੀ ਹੜ੍ਹ ਨਹੀਂ ਹੈ, ਇਹ ਇਹਨਾਂ ਦੀਆਂ ਸਾਜ਼ਿਸ਼ਾਂ ਸਰਕਾਰਾਂ ਦੀਆਂ। ਇਹ bhagwantman ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ ਹੈ, ਇਹ ਵਿੱਚੇ ਸਾਰਾ ਕੁਛ ਇਹ ਕਰਾ ਇਹਨਾਂ ਦੇ ਮੋਦੀ ਹੋ ਰਿਹਾ, ਆਰ ਐਸ ਜਿਹੜਾ ਮੋਹਨ ਭਾਗਵਤ ਹੈ, ਉਹਨਾਂ ਦੀ ਚਾਲਾਂ ਇਹ।
ਲਿਆ ਕੇ ਉੱਥੇ ਖੜ ਗਿਆ, ਬਸ ਉਹਨਾਂ ਨੇ ਫੋਟੋਆਂ ਖਿੱਚ ਲਈਆਂ, ਤਾੜੀਆਂ ਮਾਰਤੀਆਂ, ਵੀਹ ਮਿੰਟ ਨਹੀਂ ਖੜਿਆ, ਵੀਹ ਮਿੰਟ ਬਾਅਦ ਚਲੇ ਗਿਆ।
ਥੱਲੇ ਲਿਓ। ਹੂੰ।
ਵੀ ਉਰੇ ਆਇਆ ਕਿਆ ਕਰਨ ਤਾਂ ਫੇ
ਤਾੜੀਆਂ ਕਿਉਂ ਮਾਰੀਆਂ ਜੀ ਇੱਥੇ ਕੋਈ?
ਤਾੜੀਆਂ ਮਾਰੀਆਂ ਵੀ ਸਰਕਾਰ ਬਹੁਤ ਮਦਦ ਕਰਦੀ ਆ।
ਹੂੰ।
ਸਰਕਾਰ ਦੇ ਐਮਐਲਏ ਦੇਖਣ ਆਏ ਉਰੇ। ਐਮਐਲਏ ਦਾ ਜਿਹਦਾ ਏਰੀਆ ਦਸ ਮਿੰਟ ਨਹੀਂ ਖੜਿਆ,
ਜਿਹੜੇ ਚਰਨਜੀਤ ਚੰਨੀ ਨੇ, ਉਹਨਾਂ ਦੇ ਮੁੰਡੇ ਇੱਥੇ ਆਏ ਹੋਏ ਨੇ, ਉਹ ਆਪ ਕੰਮ ਕਰਾ ਰਹੇ ਆ ਤੇ ਦੂਜੇ ਜਿਹੜੇ ਐਮਐਲਏ ਮੌਜੂਦਾ ਨੇ ਉਹ ਭੱਜ ਗਏ।
ਜੇ ਉਹ ਜੀ ਉੱਪਰੇ ਬੰਨ ਦੇ ਖੜੇ ਰਹੇ ਜੀ, ਪੰਦਰਾਂ ਕੁ ਮਿੰਟ ਖੜੇ।
ਪੰਦਰਾਂ ਮਿੰਟ ਨਹੀਂ ਖੜੇ ਉਹ।
ਚਰਨਜੀਤ ਸਿੰਘ ਚੰਨੀ ਦਾ ਮੁੰਡਾ ਨਵੀ ਜੀ, ਉਹ ਸਾਡੇ ਨਾਲ ਦਰਖਤ ਚਕਾ ਚਕਾ ਕੇ ਲਵਾ ਰਹੇ ਤੇ।
ਜਿਹਦੇ ਫੋਟੋਆਂ ਆਪਣੇ ਹੀ ਬੰਦਿਆਂ ਦੇ।
ਪ੍ਰਸ਼ਾਸਨ ਨੂੰ ਜਮਾਂ ਨਹੀਂ ਮਦਦ ਕਰ ਰਿਹਾ, ਆਪਣੇ ਪੁੱਤਾਂ ਵਰਗੇ ਟਰੈਕਟਰ ਫਸਲਾਂ ਤਬਾਹ ਕਰਨੀਆਂ ਪੈ ਰਹੀਆਂ।
ਸਾਡੀ ਮੂਹਰੇ ਜ਼ਮੀਨ ਆ ਪੱਚੀ ਕਿੱਲੇ ਆ ਜੀ। ਹੁਣ ਜੇ ਬੰਨ ਹੜਦਾ, ਜ਼ਮੀਨ ਅੱਠ ਫੁੱਟ ਨੀਵੀਂ ਆ ਇੱਧਰ।
ਸਾਨੂੰ ਡੰਗਰ ਲੈ ਕੇ ਦੇ ਦੂੰਗਾ ਇਹ, ਜੇ ਡੰਗਰੇ ਸਾਡੇ ਅੜ ਕੇ ਨਿਆਣੇ ਘਰਾਂ ਬੈਠੇ ਆ ਉਰੇ ਤੇ ਭੱਜ ਕੇ ਘਰ ਪਿੰਡ ਵੀ ਨਹੀਂ ਜਾ ਵੜਨਾ ਜੇ ਹੁਣ ਲੋਕਾਂ ਦੇ, ਜੇ ਇੱਥੇ ਤੇ ਟੁੱਟ ਗਿਆ।
ਅੱਛਾ।
ਉਹ ਖੇਤ ਵਾਲੇ ਦਾ ਅਸੀਂ ਧੰਨਵਾਦ ਕਰਦੇ ਆ ਜਿਹਨੇ ਇੱਕ ਵਾਰ ਨਹੀਂ ਰੋਕਿਆ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਵੱਢ ਦੋ, ਇਲਾਕਾ ਬਚਦਾ ਬਚਾ ਲਓ, ਵੀ ਵੱਢ ਕੇ ਸੁੱਟ ਦੋ।
ਹੂੰ। ਹੂੰ। ਹੂੰ।
ਘੱਟ ਤੇ ਘੱਟ ਵੀ ਉਹਦੀ ਦੋ ਤਿੰਨ ਚਾਰ ਲੱਖ ਰੁਪਏ ਦੀ ਲੱਕੜੀ ਸੁੱਟਤੀ ਅਸੀਂ ਮੂਹਰੇ ਵੱਢ ਵੱਢ ਕੇ।
ਉਰੇ ਜਿਹੜੀ ਠੋਕਰ ਪੈਂਦੀ ਉਰੇ ਲਾਏ ਸੀਗੇ ਵੱਢ ਕੇ, ਵੀ ਦੇਖੋ ਕਿਵੇਂ ਚੱਕਰੀ 'ਚ ਘੁੰਮ ਰਹੇ ਆ।
ਹੂੰ।
ਇਹ ਸਰਕਾਰ ਦਾ ਫੇਲੀਅਰ ਆ। ਇਹ ਸਰਕਾਰ ਨੇ ਪੁਰਾਣੀਆਂ ਸਰਕਾਰਾਂ ਕੋ ਕਰਦੀਆਂ ਤਾਂ ਹੈਗੀਆਂ ਤੀਆਂ, ਇੰਨੇ ਹੜ੍ਹ ਤਾਂ ਨਹੀਂ ਆਏ।
ਹੂੰ। ਹੂੰ।
ਦੋ ਹਜ਼ਾਰ ਤੇਈ 'ਚ ਹੜ੍ਹ ਆਇਆ, ਦੋ ਹਜ਼ਾਰ ਪੱਚੀ 'ਚ।
ਹੁਣ ਤੱਕ ਪ੍ਰਸ਼ਾਸਨ ਨੇ ਸਾਨੂੰ ਦੋ ਕੁਇੰਟਲ ਤਾਰ ਵੀ ਨਹੀਂ ਭੇਜੀ। ਅਸੀਂ ਸਵੇਰ ਦੇ ਸੱਤ ਵਜੇ ਤੇ ਫੋਨ ਕਰਾਉਂਦੇ।
ਅਸੀਂ ਸਾਰਾ ਕੁਝ ਕਰ ਲੈਣਾ ਸੀ, ਪੰਜਾਬ 'ਚ ਆਫਤ ਆਉਂਦੀ ਨਹੀਂ, ਕੋਈ ਚੱਕਰ ਨਹੀਂ, ਪਰ ਟਾਈਮ ਦੀ ਟਾਈਮ ਸਾਨੂੰ ਚੀਜ਼ਾਂ ਨਾ ਉਪਲਬਧ ਕਰਾਉਂਦੇ।
ਰੋਪੜ ਜ਼ਿਲ੍ਹੇ ਦੇ ਇਸ ਵਜੀਦਪੁਰ ਪਿੰਡ ਦੇ ਵਿੱਚ ਪਹੁੰਚੋ, ਮਦਦ ਕਰੋ ਇਹਨਾਂ ਦੀ, ਕਿਉਂਕਿ ਜੇ ਕੋਈ ਘਟਨਾ ਵਾਪਰ ਗਈ ਤਾਂ ਬੜਾ ਔਖਾ ਮੁਸ਼ਕਲ ਹੋ ਜਾਣਾ। ਨੀਚੇ YouTube ਦੇ ਉੱਤੇ, Facebook ਤੇ ਤੇ ਕਮੈਂਟ ਕਰਨ ਦੀ ਲੋੜ ਨਹੀਂ ਹੋਣੀ ਕਿ ਵਾਹਿਗੁਰੂ ਬਹੁਤ ਮਾੜਾ ਆਇਆ। ਹੁਣ ਸਾਨੂੰ ਚਾਹੀਦਾ ਹੈ ਕਿ ਇਸ ਪਰਿਵਾਰਾਂ ਦਾ ਸਾਥ ਦਿੱਤਾ ਜਾਵੇ। ਇਸ ਵਕਤ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਮੌਜੂਦ ਆ। ਇੱਥੋਂ ਕੁਝ ਕੁ ਦੂਰੀ ਦੇ ਉੱਤੇ ਚਮਕੌਰ ਸਾਹਿਬ ਹੈ, ਉਸ ਤੋਂ ਪਹਿਲਾਂ ਵਜੀਦਪੁਰ ਪਿੰਡ ਆ ਜਾਂਦਾ ਹੈ। ਇਸ ਪਿੰਡ ਦੇ ਲੋਕਾਂ ਦੇ ਦਿਲਾਂ ਦੀ ਧੜਕਣ ਵਧੀ ਹੋਈ ਹੈ, ਅੱਖਾਂ ਦੇ ਵਿੱਚ ਪਾਣੀ ਆ ਰਿਹਾ ਹੈ। ਆਵੇ ਵੀ ਕਿਉਂ ਨਾ, ਉੱਤੋਂ ਕੁਦਰਤ ਦੀ ਮਾਰ ਹੈ, ਦੂਜੇ ਪਾਸੇ ਸਰਕਾਰ ਦੀਆਂ ਅਣਗਹਿਲੀਆਂ ਨੇ। ਕੋਈ ਨਹੀਂ ਹਜੇ ਤੱਕ ਪੌੜਿਆ, ਜੇ ਕੋਈ ਆਇਆ ਉਹ ਦੇਖ ਕੇ ਫੋਟੋ ਖਿਚਾ ਕੇ ਵਾਪਸ ਚਲਿਆ ਗਿਆ। ਇਹ ਅਸੀਂ ਲਗਾਤਾਰ ਦੇਖ ਰਹੇ ਹਾਂ। ਅੱਜ ਹਾਲਾਤ ਦਿਖਾਵਾਂਗਾ ਜਿਹੜਾ ਵਜੀਦਪੁਰ ਦੇ ਬਿਲਕੁਲ ਕੰਢੇ ਦੇ ਉੱਤੇ ਜਿਹੜਾ ਸਤਲੁਜ ਦਰਿਆ ਹੈ, ਉੱਥੇ ਜਿਹੜਾ ਪਾੜ ਪੈਣ ਦੇ ਕਿਨਾਰ ਦੇ ਉੱਤੇ ਹੈ। ਇਸ ਪਾਸੇ ਨੂੰ ਮੈਂ ਤਸਵੀਰ ਦਿਖਾਵਾਂਗਾ ਕਿ ਪਾਣੀ ਜਿਸ ਤਰੀਕੇ ਦੇ ਨਾਲ ਪਿੱਛੋਂ ਵਹਾਅ ਦੇ ਵਿੱਚ ਆ ਰਿਹਾ ਹੈ। ਜਿੰਨੇ ਵੀ ਕਿਸਾਨ ਨੇ ਇੱਥੇ ਖੜੇ ਹੋਏ ਨੇ, ਅਰਦਾਸਾਂ ਬੇਨਤੀਆਂ ਕਰ ਰਹੇ ਨੇ ਉਸ ਅਕਾਲ ਪੁਰਖ ਅੱਗੇ ਕਿ ਵੀ ਬਚਾਅ ਕੀਤਾ ਜਾਵੇ ਮਾਲਕਾ, ਕਿ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਇਸ ਤਰੀਕੇ ਦੇ ਨਾਲ ਵਹਾਈਆਂ ਨਾ ਜਾਣ। ਕੋਸ਼ਿਸ਼ ਕੀਤੀ ਦਰਖਤ ਵੱਢ ਵੱਢ ਕੇ ਸਿੱਟੇ, ਕਿਉਂਕਿ ਇਹ ਉਹ ਅੱਗੇ ਤੱਕ ਸੀਗਾ। ਤਿੰਨ ਚਾਰ ਕਿਨਾਰੀਆਂ ਇਸ ਤਰੀਕੇ ਨਾਲ ਡਿੱਗਦੀਆਂ ਜਾ ਰਹੀਆਂ, ਜਿਵੇਂ ਚੱਕਰੀ ਵੱਧਦੀ ਜਾ ਰਹੀ ਹੈ, ਮਿੱਟੀ ਨੂੰ ਖੋਰਦਾ ਹੋਇਆ ਅੱਗੇ ਵੱਲ ਨੂੰ ਵੱਧਦਾ ਜਾ ਰਿਹਾ। ਹੁਣ ਇਹਨਾਂ ਨੂੰ ਇਹ ਹੈ ਆਸ ਕੇ ਬੰਨ ਤੱਕ ਨਾ ਪਹੁੰਚੇ। ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਲਗਾਤਾਰ ਮਿੱਟੀ ਜਿਹੜੀ ਇੱਥੋਂ ਖੁਰ ਰਹੀ ਹੈ, ਭੁਰਦੀ ਜਾ ਰਹੀ ਹੈ, ਤਾਂ ਗੱਟਿਆਂ ਦੇ ਵਿੱਚ ਮਿੱਟੀ ਲਿਆ ਰਹੇ ਆ। ਅਸੀਂ ਇਸ ਵੀਡੀਓ ਦੇ ਜ਼ਰੀਏ ਲੋਕਾਂ ਨੂੰ ਇਹ ਵੀ ਅਪੀਲ ਕਰਾਂਗੇ, ਜੇ ਕੋਈ ਦੇਖ ਰਿਹਾ, ਇਹਨਾਂ ਤੱਕ ਪਹਿਲਾਂ ਤਾਂ ਮਦਦ ਪਹੁੰਚਦੀ ਕਰੋ। ਜਿਸ ਤਰੀਕੇ ਦੇ ਇੱਥੇ ਹਾਲਾਤ ਹੋ ਰਹੇ ਨੇ, ਤਾਂ ਇੱਥੇ ਮੈਂ ਤੁਹਾਨੂੰ ਦਿਖਾਵਾਂਗਾ ਕਿ ਜਿਹੜੇ ਲੋਕ ਇੱਥੇ ਖੜੇ ਹੋਏ ਨੇ, ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਸਵੇਰ ਦੇ ਲੱਗੇ ਹੋਏ ਨੇ, ਕਿਉਂਕਿ ਪਹਿਲੇ ਦਿਨ ਤੋਂ ਹੀ ਲੱਗੇ ਹੋਏ ਨੇ। ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਲੱਗਿਆ, ਪਤਾ ਲੱਗਿਆ ਕਿ ਵੀ ਇੱਥੇ ਇਹ ਚੀਜ਼ਾਂ ਹੋ ਰਹੀ ਹੈ। ਇੱਕ ਵਾਰੀ ਮੈਂ ਦਿਖਾਵਾਂਗਾ ਜਿਸ ਤਰੀਕੇ ਦੇ ਨਾਲ ਇੱਥੇ ਸਾਰੇ ਖੜੇ ਹੋਏ ਨੇ ਕਿ ਕਿਸ ਤਰੀਕੇ ਦੇ ਨਾਲ।
ਦੋ ਸੌ ਫੁੱਟ ਗਿਰ ਗਿਆ ਸਵੇਰ,
ਅੱਛਾ ਬਾਬਾ ਜੀ,
ਦੋ ਸੌ ਫੁੱਟ ਡਿੱਗ ਗਿਆ, ਦੋ ਸੌ ਫੁੱਟ ਸਵੇਰ ਦਾ।
ਅੱਛਾ,
ਸੱਤ ਵਜੇ ਦੇ ਆਏ ਵੇ ਅਸੀਂ ਉਹ ਸਾਹਮਣੇ ਦਾ, ਜਿੱਦਾਂ ਦੋ ਸੌ ਫੁੱਟ ਚੱਕ ਹੋ ਗਿਆ, ਹੁਣ ਤੱਕ ਕੋਈ ਨਹੀਂ ਪਹੁੰਚਿਆ ਉਰੇ।
ਹੂੰ, ਅੱਛਾ,
ਅਸੀਂ ਆਪੇ ਵੱਢ ਵੱਢ ਕੇ ਘੱਟ ਤੇ ਘੱਟ ਵੀ ਇੱਕ ਹਜ਼ਾਰ ਕੁਇੰਟਲ ਲੱਕੜੀ ਵੱਢ ਕੇ ਸੁੱਟਤੀ।
ਅੱਛਾ,
ਉਹ ਖੇਤ ਵਾਲੇ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹਨੇ ਇੱਕ ਵਾਰ ਨਹੀਂ ਰੋਕਿਆ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਵੱਢ ਦੋ, ਇਲਾਕਾ ਬਚਦਾ ਬਚਾ ਲਓ, ਵੀ ਵੱਢ ਕੇ ਸੁੱਟ ਦੋ।
ਹੂੰ ਹੂੰ ਹੂੰ
ਘੱਟ ਤੇ ਘੱਟ ਵੀ ਉਹਦੀ ਦੋ ਤਿੰਨ ਚਾਰ ਲੱਖ ਰੁਪਏ ਦੀ ਲੱਕੜੀ ਸੁੱਟਤੀ ਅਸੀਂ ਮੂਹਰੇ ਵੱਢ ਵੱਢ ਕੇ।
ਅੱਛਾ,
ਅੱਜ ਹੁਣ ਤੱਕ ਪ੍ਰਸ਼ਾਸਨ ਨੇ ਸਾਨੂੰ ਦੋ ਕੁਇੰਟਲ ਤਾਰ ਵੀ ਨਹੀਂ ਭੇਜੀ। ਅਸੀਂ ਸਵੇਰ ਦੇ ਸੱਤ ਵਜੇ ਤੇ ਫੋਨ ਕਰਾਉਂਦੇ ਹਾਂ।
ਅੱਛਾ,
ਐਮ ਐਲ ਏ ਸਾਹਿਬ ਆਪ ਆਏ ਆ, ਆ ਕੇ ਉਰੇ ਗੱਲਾਂ ਗੁੱਲਾਂ ਮਾਰ ਕੇ ਫੋਟੋਆਂ ਖਿੱਚ ਕੇ ਚਲੇ ਗਏ। ਕਿਸੇ ਨੇ ਨਹੀਂ ਪੁੱਛਿਆ ਤੁਹਾਨੂੰ ਕਿਆ ਚੀਜ਼ ਦੀ ਲੋੜ ਆ, ਕਿਆ ਚੀਜ਼ ਦੀ ਨਹੀਂ।
ਹੂੰ,
ਦੋ ਕੁਇੰਟਲ ਤਾਰ ਕਿਹਾ ਤਾਂ ਉਹ ਵੀ ਨਹੀਂ ਆਈ ਹੁਣ ਤੱਕ। ਔਰ ਜੇ ਆ ਜਿਹੜੀ ਲੱਕੜੀ ਹੜੀ ਜਾਂਦੀ ਆ, ਜੇ ਅਸੀਂ ਤਾਰਾਂ ਨਾਲ ਬੰਨ੍ਹ ਦਈਏ ਤਾਂ ਇਹ ਬਚਾਓ ਹੋ ਸਕਦਾ।
ਹਾਂਜੀ,
ਤਾਰ ਹੀ ਨਹੀਂ ਕਿਸੇ ਨੇ ਭੇਜੀ ਹੁਣ ਤੱਕ।
ਹੂੰ।
ਲੀਡਰ ਬਥੇਰੇ ਆਏ ਆ, ਆ ਕੇ ਚਲੇ ਗਏ ਦਸ ਦਸ ਮਿੰਟ ਖੜ ਕੇ। ਤਿੰਨ ਸੌ ਬੰਦਾ ਲੱਗਿਆ ਵਾ ਸਾਡੇ ਪਿੰਡਾਂ ਦਾ।
ਜਿਵੇਂ ਜਿਵੇਂ ਇਹ ਪਾੜ ਵੱਧਦਾ ਜਾ ਰਿਹਾ, ਦਿਲ ਦੀ ਧੜਕਣ ਵੱਧ ਰਹੀ ਹੈ, ਅੱਖਾਂ ਨਮ ਹੋ ਰਹੀਆਂ ਨੇ, ਕਿਵੇਂ ਪੁੱਤਾਂ ਵਾਂਗੂ ਫਸਲ ਪਾ ਰਹੀ ਹੈ ਰਾਜਨੀਤਿਕ ਰੇੜੇ ਲੀਡਰ।
ਹੈ ਕਿਆ ਜੀ, ਹੈ ਕਿਆ ਆ ਕੋਲ ਬੰਨ ਮਹਾਰਾਜ ਐਦਾਂ ਹੀ ਚੱਲੀ ਗਿਆ, ਸਿਰਫ ਪੰਜ ਘੰਟੇ ਦਾ ਕੰਮ ਆ, ਬੰਨ ਪਾਰ ਕਰੇਗਾ।
ਹੂੰ
ਪੰਜਾਹ ਫੁੱਟ ਡੂੰਘਾ ਇਹਦੇ ਨਾਲ ਤੇ ਪਿੰਡ ਆ ਸਾਡੇ ਚਾਲੀ ਫੁੱਟ ਡੂੰਘੇ, ਦਰਿਆ ਚਾਲੀ ਫੁੱਟ ਐਟਮ ਉੱਪਰ ਚੱਲਦਾ ਏ, ਚਾਲੀ ਫੁੱਟ ਡੂੰਘੇ ਆ ਪਿੰਡ।
ਹੂੰ
ਇੱਕ ਇੱਕ ਤਿਬਕਾ ਤਿਬਕਾ ਪਾਣੀ ਦਾ ਸਾਡੇ ਘਰਾਂ 'ਚ ਜਾਣਾ ਉਰਦਾ ਦਰਿਆ ਦਾ, ਗਾਹਾਂ ਨੂੰ ਕੋਈ ਨਹੀਂ ਜਾਣਾ।
ਅੱਛਾ। ਹੂੰ ਜਿਵੇਂ ਤੇਈ ਚ ਮਾਰ ਪਈ ਸੀਗੀ, ਸਾਰਾ ਡੁੱਬ ਗਿਆ ਸੀਗਾ, ਉਸੇ ਤਰੀਕੇ ਦੇ ਨਾਲ ਹਾਲਾਤ ਹੋ ਸਕਦੇ ਨੇ।
ਹਾਂ, ਉਹ ਉਹ ਤੇ ਵੀ ਬਿਹਤਰ ਜਾਉਂਗੇ ਤਾਂ ਦਰਿਆ ਉੱਚਾ ਬਹੁਤ ਆ, ਵੀਹ ਫੁੱਟ ਪੱਚੀ ਤੀਹ ਫੁੱਟ ਸਾਡੇ ਘਰਾਂ ਨਾਲ ਤੇ ਉੱਚਾ ਦਰਿਆ।
ਹੂੰ ਹੂੰ
ਇੱਕ ਇੱਕ ਤਿਬਕਾ ਨਿਕਲੂ ਗੁਰ ਤੇ ਪਾਣੀ ਦਾ, ਗਾਹਾਂ ਕਿਤੇ ਨਹੀਂ ਜਾਣਾ। ਦੇਖ ਲਓ ਕਿੰਨਾ ਪਾਣੀ ਹੈ, ਜੇ ਇੰਨਾ ਚਲੇਗਾ ਪਿੰਡ ਤਾਂ ਲੱਭਣੇ ਵੀ ਨਹੀਂ ਹੈਗੇ।
ਹੂੰ ਤੁਹਾਡੇ ਅਸੀਂ ਲੀੜੇ ਦੇਖ ਰਹੇ ਹਾਂ, ਵੀਰਾਂ ਹੋਰਾਂ ਦੇ ਲੀੜੇ ਦੇਖ ਰਹੇ ਹਾਂ, ਸਾਰਿਆਂ ਦੇ ਤੁਸੀਂ ਸਵੇਰ ਦੇ ਲੱਗੇ ਹੋਏ ਹੋ।
ਇਹ ਸਵੇਰ ਤੇ ਲੱਗੇ ਹੋਏ ਸੱਤ ਵਜੇ ਦੇ। ਫਿਰ ਆ ਪਿੰਡਾਂ ਦੇ ਲਿਆਏ ਆ ਰੋਟੀ ਰੋਟੀ ਪਾਣੀ ਪਿੰਡਾਂ ਦੇ ਲੈ ਕੇ ਆਏ ਆ, ਕਿਸੇ ਨੇ ਉਰੇ ਰੋਟੀ ਚਾਹ ਲਿਆਂਦੀ ਤਾਂ ਪਿੰਡਾਂ ਦੇ ਲਿਆ- ਲੈ ਕੇ ਆਏ।
ਇੱਥੇ ਚਿੱਟੇ ਲੀੜਿਆਂ ਵਾਲੇ ਆਏ ਸੀਗੇ, ਉਹਨਾਂ ਨੇ ਸਾਰ ਲਈ।
ਦਸ ਵਾਰ ਮੀਂਹ ਪੈ ਲਿਆ ਸਾਡੇ ਪਰ, ਇੱਕ ਕੋਈ ਇਹਨਾਂ ਦਾ ਬੰਦਾ ਨਹੀਂ ਆਇਆ, ਕੋਈ ਇਹਨਾਂ ਦਾ ਬੇਲਦਾਰ ਨਹੀਂ ਆਇਆ, ਕੋਈ ਜੰਗਲਾਤ ਵਾਲਾ ਨਹੀਂ ਆਇਆ, ਕੋਈ ਸਰਕਾਰ ਦਾ ਨਹੀਂ ਆਇਆ।
ਹੂੰ ਹੂੰ ਹੂੰ
ਆ ਹੁਣ ਆ ਆ ਵੀ ਪਿੰਡਾਂ ਦੇ ਲਿਆਏ ਆ ਭਰ ਕੇ, ਜਿਹੜੇ ਥੈਲੇ ਲਿਆਏ ਆ ਭਰ ਕੇ ਵੀ, ਕੋਈ ਨਹੀਂ ਆਇਆ ਉਰੇ।
ਹੂੰ ਬਿਲਕੁਲ। ਇਹ ਸਰਕਾਰ ਕਰ ਕੀ ਰਹੀ ਹੈ ਜੇ ਤੁਹਾਡੇ ਪਿੰਡਾਂ ਦੇ ਵਿੱਚ ਇਹ ਪਾਣੀ ਪਹੁੰਚ ਗਿਆ?
ਇੱਥੇ ਆ ਕੇ ਸੌ ਬੰਦਾ ਇਕੱਠਾ ਕਰਕੇ ਐਮਐਲਏ ਫੋਟੋਆਂ ਖਿਚਾ ਕੇ ਚਲੇ ਗਿਆ।
ਅੱਛਾ।
ਉਹਨਾਂ ਤੀ ਪੁੱਛਿਆ ਕਿਸੇ ਨੇ ਕਿਸੇ ਚੀਜ਼ ਦੀ ਲੋੜ ਆ ਨਹੀਂ ਆ। ਇੱਕ ਵਾਰ ਸਾਰੇ ਬੰਦਿਆਂ ਨੇ, ਅਸੀਂ ਲੱਗੇ ਵੇ ਤਿੰਨ ਸੌ ਬੰਦਾ, ਅਸੀਂ ਹੱਥ ਜੋੜ ਕੇ ਕਿਹਾ ਸਾਨੂੰ ਦੋ ਕੁਇੰਟਲ ਤਾਰ ਭੇਜ ਦਿਓ, ਅਸੀਂ ਇਹ ਦਰਖਤ ਬੰਨ੍ਹ ਦਈਏ।
ਹੂੰ ਹੂੰ
ਆ ਹੁਣ ਭੇਜਦਾ ਐਮਐਲਏ, ਤਿੰਨ ਘੰਟੇ ਹੋ ਗਏ ਉਹਨੂੰ ਗਏ ਨੂੰ,
ਹੂੰ ਤਿੰਨ ਘੰਟੇ ਹੋ
ਦਸ ਮਿੰਟ 'ਚ ਤਾਰ ਆ ਗਈ, ਕਹਿੰਦਾ
ਕਹਿੰਦਾ ਤਾਰ ਹੀ ਨਹੀਂ ਪਹੁੰਚੀ।
ਗਏ, ਤਾਰ ਹੀ ਨਹੀਂ ਪਹੁੰਚੀ।
ਦੋ ਕੁਇੰਟਲ ਕਿੰਨੇ ਕੁ ਦੀ ਆਉਣੀ? ਉਹ ਦਸ ਹਜ਼ਾਰ ਦੀ ਤਾਰ ਨਹੀਂ ਆਉਣੀ।
ਹੂੰ ਬਿਲਕੁਲ।
ਕਿਆ ਇਹੋ ਜਿਹਾ ਐਮਐਲਏ ਨੂੰ ਕਰਨਾ ਸੀ?
ਹੂੰ ਬਿਲਕੁਲ ਸਹੀ ਗੱਲ ਹੈ। ਜਿਵੇਂ ਇਹ ਦਰਦ ਹੈ ਇਹਨਾਂ ਦੇ ਵਿੱਚ, ਕਿਉਂਕਿ ਇਹਨਾਂ ਦੀਆਂ ਜ਼ਮੀਨਾਂ ਨੇ, ਇਹਨਾਂ ਦੀਆਂ ਫਸਲਾਂ ਨੇ, ਇਹ ਕੋਈ ਆਮ ਬੰਦਾ ਨਹੀਂ ਸਮਝ ਸਕਦਾ, ਰਾਜਨੀਤਿਕ ਬੰਦਾ।
ਸਾਰਾ ਕੁਝ ਸਾਡੇ ਡੰਗਰ ਨਹੀਂ ਖੜੇ ਕਰਨ, ਸਾਨੂੰ ਡੰਗਰ ਲੈ ਕੇ ਦੇ ਦੂੰਗਾ ਇਹ? ਜੇ ਡੰਗਰੇ ਸਾਡੇ ਹੜ ਕੇ ਨਿਆਣੇ ਘਰਾਂ ਬੈਠੇ ਆ ਉਰੇ ਤੇ ਭੱਜ ਕੇ ਘਰ ਪਿੰਡ ਵੀ ਨਹੀਂ ਜਾ ਵੜਨਾ ਜੇ ਹੁਣ ਲੋਕਾਂ ਦੇ, ਜੇ ਇੱਥੇ ਤੇ ਟੁੱਟ ਗਿਆ।
ਹੂੰ ਹੂੰ ਬਿਲਕੁਲ।
ਫੇ
ਜਿਵੇਂ ਇੱਥੇ ਸਥਿਤੀ ਬਣੀ ਪਈ ਹੈ, ਇਹ ਕਹਿ ਦਿੱਤਾ ਜਾਂਦਾ ਕਿ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ। bhagwantman ਸਾਹਿਬ ਵੀ ਕਹਿੰਦੇ ਕਿ ਅਸੀਂ ਨਾਲ ਖੜੇ ਹਾਂ, ਹੈਲੀਕਾਪਟਰ ਲੈ ਜਾਓ, ਜਿੱਥੇ ਵੀ ਕੋਈ ਪੀੜ ਪੈਂਦੀ ਹੈ, ਕੁਝ ਵੀ ਹੁੰਦਾ, ਤੁਹਾਡੇ ਕੋਲ ਸਰਕਾਰ ਪਹੁੰਚੀ ਹੋਈ ਹੈ। ਲੱਗ ਰਿਹਾ ਸਰਕਾਰ ਕੋਈ ਲੈ ਰਹੀ ਹੈ ਪਤਾ ਇੱਥੇ ਤੁਹਾਡੇ ਜਿਸ ਤਰੀਕੇ ਨਾਲ ਇਹ ਹਾਲਾਤ?
ਦੋ ਕੁਇੰਟਲ ਤਾਰ ਤਾਂ ਸਰੀ ਨਹੀਂ ਸਰਕਾਰ ਤੇ।
ਹੈਲੀਕਾਪਟਰ ਕਿਆ ਕਰਾਂਗੇ ਜੀ? ਆ ਦੇਖ ਲਓ ਹਾਲ ਤੁਹਾਡੇ ਸਾਹਮਣੇ ਹੈ ਜੀ।
ਹੂੰ
ਕੋਈ ਨਹੀਂ ਆ ਰਿਹਾ ਜੀ ਉਰੇ। bhagwantman ਕਹਿਣ ਜੋਗੀ ਆ, ਕਰਨ ਜੋਗਾ ਕੁਝ ਨਹੀਂ ਉਹ।
ਹੂੰ ਹੂੰ
ਹਾਂ,
ਤੁਸੀਂ ਦੇਖ ਲਓ ਸਾਡੇ ਹਾਲ ਕਿਆ ਜੀ।
ਹੂੰ
ਸਵੇਰ ਦੇ ਲੱਗੇ ਪਏ ਜੀ, ਸਾਡੀ ਹਾਲ ਬੱਤਰ ਤੋਂ ਬੱਤਰ ਹੋਈ ਪਈ ਆ ਜੀ।
ਪੰਜ ਵਜੇ ਦੀ ਤਾਰ ਮੰਗਾਈ ਵੀ ਆ, ਚਾਰ ਵਜੇ ਦੀ, ਦੇਖ ਲਓ ਕਿਹੜਾ ਟਾਈਮ ਹੋ ਗਿਆ, ਦੋ ਕੁਇੰਟਲ ਤਾਰ।
ਹੂੰ ਹੂੰ ਮਤਲਬ ਹੂੰ
ਤਾਰ ਨੂੰ ਕਈ ਵਾਰ ਕਹਿ ਚੁੱਕੇ ਆ ਜੀ, ਹੁਣ ਤੱਕ ਤਾਰ ਨਹੀਂ ਆਈ ਸਾਡੇ ਕੋਲ।
ਐਮਐਲਏ ਨੂੰ ਆਪ ਖੁਦ ਕਿਹਾ ਸੀ ਪੰਜਾਹ ਬੰਦਿਆਂ ਨੇ ਵੀ ਦੋ ਕੁਇੰਟਲ ਸਾਨੂੰ ਤਾਰ ਭੇਜ ਦਿਓ, ਵੀ ਅਸੀਂ ਬੰਨ ਕੇ ਦੋ ਸੌ ਬੰਦੇ ਨੇ।
ਹੂੰ
ਆ ਦੇਖ ਲਓ ਦਰਖਤ ਕਿੰਨੇ ਉੱਪਰ ਤੇ ਕਿੰਨੇ, ਅਸੀਂ ਦਸ ਟਰੱਕ ਲੱਕੜੀ ਦੇ ਵੱਢ ਕੇ ਸੁੱਟਤੇ ਅਸੀਂ। ਆਹ ਦੇਖੋ ਸਾਡੀ ਲੱਕੜੀ ਸਾਡੀ ਵੱਢੀ ਵੀ ਵੱਢ ਕੇ ਜਾਂਦੀ। ਜੇ ਤਾਰ ਪਾਈ ਹੁੰਦੀ ਨਹੀਂ ਬਚਾ ਲੈਣਾ ਦਾ।
ਹੂੰ
ਹੋਰ ਸਰਕਾਰਾਂ ਕਿਆ ਕਰ ਲੂਗੀਆਂ?
ਬਿਲਕੁਲ ਇਹ ਗੱਲ ਜ਼ਰੂਰ ਹੈ ਜੇ ਤਾਰ।
ਜਿਹੜਾ ਐਮਐਲਏ ਦੋ ਕੁਇੰਟਲ ਤਾਰ ਨਹੀਂ ਦੇ ਸਕਦਾ, ਹੋਰ ਉਰੇ ਬਚਾ ਲੂਗਾ ਲੋਕਾਂ ਨੂੰ ਆ ਕੇ ਉਹ?
ਦਸ ਮਿੰਟ ਕਹਿੰਦੇ, ਦਸ ਮਿੰਟ ਤੋਂ ਉੱਪਰ ਟਾਈਮ
ਹੂੰ
ਫਿਰ ਆ ਦਸ ਮਿੰਟ ਦੇਖ ਲਓ ਉਹਦੇ, ਦੁਨੀਆ ਨੂੰ ਦਵਾ ਦੂਗਾ, ਕਿਆ ਦਵਾ ਦੂਗਾ ਸਾਡੇ ਇਲਾਕੇ ਨੂੰ ਉਹ?
ਹੂੰ ਬਿਲਕੁਲ ਬਿਲਕੁਲ।
ਆ ਬੰਨ ਤੋਂ ਥੱਲੇ ਨਹੀਂ ਉਤਰਿਆ ਜੀ,
ਇਹ ਜਿਹੜੇ ਡਾਕਟਰ।
ਹੈ ਬੰਨ ਤੋਂ
ਹੂੰ
ਆ ਬੰਨ ਤੋਂ ਥੱਲੇ ਨਹੀਂ ਉਤਰਿਆ ਜੀ।
ਹੀ ਥੱਲੇ ਉਤਰੇ।
ਹੂੰ
ਪਤਾ ਨਹੀਂ ਉਹ ਸਵਾਦ ਹੀ ਆਉਂਦਾ ਜੇ ਪੰਜਾਬ ਹੜਦਾ।
ਚੰਨੀ ਸਾਹਿਬ ਦਾ ਮੁੰਡਾ।
ਆਮ ਪਬਲਿਕ ਦੇ ਸਾਥ ਆ, ਕਿਸੇ ਐਮਐਲਏ ਦਾ, ਕਿਸੇ ਮੰਤਰੀ ਦਾ ਕੋਈ ਸਾਥ ਨਹੀਂ ਇੱਥੇ।
ਹੂੰ
ਜਿੰਨਾ ਵੀ ਯਾਰ ਕੱਲ ਦਾ ਪ੍ਰੋਗਰਾਮ ਹੈ ਜੀ, ਕੱਲ ਦਾ ਆਮ ਪਬਲਿਕ ਨੇ ਕਰਿਆ, ਸਾਰੇ ਦਰਖਤ ਵੱਢੇ ਆਮ ਪਬਲਿਕ ਨੇ ਵੱਢ ਕੇ ਲਾਇਆ, ਹੋਰ ਕਿਸੇ ਨੇ ਨਹੀਂ।
ਅਸੀਂ ਸੱਤ ਵਜੇ ਲੱਗੇ ਵੇ ਸਵੇਰ ਦੇ।
ਕੋਈ ਕੋਈ ਐਂ ਜੰਗਲਾਤ ਦਾ ਮਹਿਕਮਾ ਨਹੀਂ, ਕੋਈ ਕੁਛ ਨਹੀਂ ਹੈਗਾ। ਇਹ ਇਹ ਕੰਮ ਛੇ ਮਹੀਨੇ ਪਹਿਲਾਂ ਹੁੰਦਾ ਜਿਹੜਾ ਅੱਜ ਲੱਗੇ ਤੁਰੰਤ ਕਰਨਾ।
ਹੂੰ
ਸਰਕਾਰ ਦਾ ਕੋਈ ਰੋਲ ਨਹੀਂ ਇਹ 'ਚ, ਸਾਰਾ ਆਮ ਪਬਲਿਕ ਨੇ ਕਰਿਆ ਜੀ ਇਹ ਜਿੰਨਾ ਵੀ ਕਰਿਆ ਇਹ।
ਇਹ ਦੋ ਹਜ਼ਾਰ ਤੇਈ ਚ ਵੀ ਉਰੇ ਇਹੀ ਪਾੜ ਪਈ ਤੀ, ਉੱਥੇ ਪਿੱਛੇ ਪਿਆ
ਪਹਿਲੇ ਵੀ।
ਹੂੰ
ਤਾ ਜੀ। ਇਹ ਪਹਿਲੀ ਠੋਕਰਾਂ ਲੱਗਣ ਪੱਕੀਆਂ ਜੀ।
ਹੂੰ
ਆਹ ਪਰੇ ਜੰਗਲਾਤ ਦੀ ਜ਼ਮੀਨ ਆ ਜੀ, ਉਹ ਰੇਤਾ ਪੱਧਰਾ ਕਰਨ ਚਕਾਉਣੇ ਰੇਤਾ, ਉਰੇ ਦੇ ਰੇਤਾ ਚਕਾਇਆ ਜੀ।
ਅੱਛਾ ਜੀ। ਹੂੰ
ਪ੍ਰਸ਼ਾਸਨ ਨੇ ਇੱਕ ਜੇਸੀਬੀ ਭੇਜੀ ਆ ਸਾਡੇ ਕੋਲ, ਆ ਕੇ ਇੱਕ ਗੇੜਾ ਦਿੱਤਾ, ਉਹ ਤੇਲ ਖਤਮ ਹੋ ਕੇ ਖੜ ਗਈ ਉਰੇ।
ਅੱਛਾ। ਹੂੰ
ਇੱਕ ਗੇੜਾ ਦਿੱਤਾ ਉਹਨੇ, ਤੇਲ ਖਤਮ ਹੋ ਕੇ ਖੜ ਗਈ। ਪਹਿਲਾਂ ਉਹਨੂੰ ਤੇਲ ਲਿਆ ਕੇ ਪਾਇਆ, ਫਿਰ ਉਹ ਸਟਾਰਟ ਨਹੀਂ ਹੋਈ, ਫਿਰ ਇਲੈਕਟ੍ਰੀਸ਼ੀਅਨ ਲੈ ਕੇ ਆਇਆ ਸੀ।
ਹੂੰ
ਦੇਖ ਲਓ ਇਹਨਾਂ ਪ੍ਰਸ਼ਾਸਨ ਦਾ ਕੰਮ।
ਹੂੰ
ਅਖੀਰ ਨੂੰ ਅਸੀਂ ਹੱਥ ਜੋੜ ਕੇ ਮੋੜਤੀ ਵੀ ਤੂੰ ਲੈ ਜਾ ਬਾਈ bhagwantman ਨੂੰ, ਉਹ ਮੋੜ ਦੇ, ਸਾਨੂੰ ਲੋੜ ਨਹੀਂ ਤੇਰੀ ਜੇਸੀਬੀ।
ਹੂੰ ਹੂੰ
ਇਹ ਨਾ ਜੀ ਦੇਖੋ, ਆਫਤਾਂ ਪੰਜਾਬ ਸਿਰ ਆਉਂਦੀਆਂ ਰਹਿੰਦੀਆਂ ਨੇ ਵੀਰੇ।
ਹੂੰ
ਜੇ ਸਾਨੂੰ ਸਹੀ ਟਾਈਮ ਸਿਰ ਉਰੇ ਸਾਰਾ ਚੀਜ਼ਾਂ ਮਿਲ ਜਾਂਦੀਆਂ, ਜਿਵੇਂ ਹੁਣ ਪੰਜਾਹ ਬੈਗ ਸਵੇਰੇ ਆਏ ਨੇ, ਕਹਿੰਦੇ ਦੱਸੋ ਉਰੇ ਪੰਜਾਹ ਬੈਗ ਕੀ ਕਰਨਗੇ, ਜਿਹਨੂੰ ਆਪਾਂ ਜਾਲ ਕਹਿ ਦਿੰਦੇ ਆ।
ਹੂੰ ਹੂੰ
ਜੇ ਘੱਟੋ ਘੱਟ ਸਾਨੂੰ ਉਰੇ ਪੰਜ ਸੱਤ ਸੌ ਜਾਲ ਮਿਲ ਜਾਂਦਾ, ਅਸੀਂ ਇਹ ਪਾੜੇ ਨਹੀਂ ਤਾਂ ਪੈਣ ਦੇਣਾ ਇੱਧਰ ਨੂੰ।
ਹੂੰ ਬਿਲਕੁਲ ਸਹੀ ਗੱਲ।
ਸਵੇਰ ਦੇ ਅਸੀਂ ਲੱਗੇ ਹੋਏ ਆ ਉਰੇ, ਸਾਨੂੰ ਜੋ ਸਮਾਨ ਸੀ ਸਾਨੂੰ ਉਹ ਨਹੀਂ ਉਪਲਬਧ ਹੋਇਆ ਹੈਗਾ।
ਹੂੰ ਹੂੰ
ਹੁਣ ਉਰੇ ਖਤਰਾ ਜੀ, ਹੁਣ ਦੇਖੋ ਅੱਗੇ ਕੀ ਹੁੰਦਾ। ਹਾਂ ਹਾਂਜੀ ਹਾਂ,
ਹੂੰ ਬਿਲਕੁਲ। ਤੁਹਾਨੂੰ ਲੱਗਦਾ ਕਿ ਅਣਗਹਿਲੀ ਬਹੁਤ ਵੱਡੇ, ਜਿਵੇਂ ਅਸੀਂ ਦੇਖ ਰਹੇ ਹਾਂ ਕਿ ਵੀ ਜਿਹੜੇ ਇਹਦੇ ਉੱਤੇ ਬੰਨ ਦੇ ਉੱਤੇ ਦਰਖਤ ਨੇ ਜਾਂ ਕੋਈ ਬੂਟੀਆਂ ਨੇ, ਉਹ ਇਹਦੇ ਵਿੱਚ ਹੀ ਜਾ ਰਹੀਆਂ ਨੇ ਅੱਗੇ ਵੱਲ, ਉਹਨਾਂ ਦੀ ਕੋਈ ਪਕੜ ਨਹੀਂ ਬਣ ਰਹੀ?
ਇਹ ਬੰਨ ਦੂਰ ਆ ਜੀ,
ਬਾਈ
ਹੂੰ ਹੂੰ ਹੂੰ
ਬੰਨ ਉਹ ਆ, ਇਹ ਠੋਕਰ ਆ, ਬੰਨ ਸਿਰਫ ਤੀਹ ਫੁੱਟ ਰਹਿ ਗਿਆ,
ਗਾਹਾਂ ਹੋ ਜਾਓ ਜੀ, ਉਧਰ ਗਿਰੇ ਜਾਂਦਾ।
ਰਹਿ ਗਿਆ
ਉਧਰ ਦਿਖਾ ਦਿਓ,
ਹੂੰ
ਤੀਹ ਫੁੱਟ ਰਹਿ ਗਿਆ ਸਾਰੇ।
ਤੀਹ ਫੁੱਟ ਰਹਿ ਗਿਆ ਜੀ।
ਬਿਲਕੁਲ।
ਅਸੀਂ ਸਾਰਾ ਕੁਝ ਇਹ ਕਰ ਲੈਣਾ ਸੀ, ਪੰਜਾਬ ਸਿਰ ਆਫਤ ਆਉਂਦੀ ਨਹੀਂ, ਕੋਈ ਚੱਕਰ ਨਹੀਂ, ਪਰ ਟਾਈਮ ਦੀ ਟਾਈਮ ਸਾਨੂੰ ਚੀਜ਼ਾਂ ਨਾ ਉਪਲਬਧ ਕਰਾਉਂਦੇ।
ਹੂੰ ਹੂੰ
ਜਿਵੇਂ ਜਾਲ ਸਾਨੂੰ ਹੁਣ ਕਹਿੰਦੇ ਜਾਲ ਆ ਰਿਹਾ ਪੰਜ ਸੌ, ਜੇ ਸਵੇਰੇ ਹੀ ਦੇ ਦਿੰਦੇ ਅਸੀਂ ਨੇੜੇ ਲੱਗਣੇ ਨਹੀਂ ਤਾਂ ਦੇਣੀ ਇਹ ਚੀਜ਼।
ਹੂੰ ਹੂੰ
ਹੁਣ ਜਾਣ ਨੇ ਕਰਨਾ ਕਿਆ ਇਹਨਾਂ ਦੇ?
ਹੁਣ ਕੀ ਕਰਨਾ, ਹੁਣ ਦੇਖੋ ਜੀ ਕੀ ਹੁੰਦਾ।
ਹੂੰ ਬਿਲਕੁਲ।
ਦੋ ਘੰਟੇ ਨੂੰ ਬੰਦਿਆਂ ਨੇ ਸਾਰਿਆਂ ਨੇ ਘਰ ਨੂੰ ਚੱਲ ਜਾਣਾ, ਹਨੇਰਾ ਹੋ ਜਾਣਾ, ਫਿਰ ਕਿਹਨੇ ਉਰੇ ਦੇਖਣਾ ਹੈ?
ਹੂੰ ਹੂੰ ਬਿਲਕੁਲ। ਅੱਛਾ, ਜਿਸ ਤਰੀਕੇ ਦੇ ਹਾਲਾਤ ਜਿਵੇਂ ਬਣੇ ਪਏ ਨੇ, ਇਹ ਜ਼ਿੰਮੇਵਾਰੀ ਇੱਥੇ ਦੇ ਜੰਗਲਾਤ ਮਹਿਕਮੇ ਦੀ ਬਣਦੀ ਸੀ ਕਿ ਦੱਸਦੀ ਹੈ ਪਿੰਡਾਂ ਵਾਲਿਆਂ ਨੂੰ, ਜਾਂ ਸਰਕਾਰ ਦਾ ਇਹ ਕੰਮ ਹੁੰਦਾ ਕਿ ਅਲਰਟ ਜਾਰੀ ਕਰਦੇ ਕਿ ਵੀ ਤੁਸੀਂ ਉੱਠ ਜਾਓ ਇੱਥੋਂ, ਤਾਂ ਬਸ ਬੰਨ ਟੁੱਟਣ ਵਾਲਾ?
ਇਹ ਤਾਂ ਸਾਡੇ ਬੰਦਿਆਂ ਨੇ ਦੇਖਿਆ ਆ ਕੇ ਬਾਈ, ਕਿਸੇ ਨੇ ਦੱਸਿਆ
ਬਸ ਜੰਗਲਾਤ ਜੰਗਲਾਤ ਮਹਿਕਮੇ ਦਾ ਇੱਕੋ ਇੱਕ ਕੰਮ ਆ, ਏਰੀਏ ਚੋਂ ਲੱਕੜੀ ਵੱਢ ਕੇ ਵੇਚਣਾ, ਬਸ ਹੋਰ ਕੋਈ ਕੰਮ ਨਹੀਂ।
ਹੂੰ
ਜੰਗਲਾਤ ਮਹਿਕਮੇ ਦਾ ਕੰਮ ਇਹੀ ਰਹਿ ਗਿਆ।
ਹੂੰ
ਇਹਨਾਂ ਕੋਲ ਸਰਕਾਰ ਕੋਲ ਪੈਸੇ ਹੈ ਨਹੀਂ, ਇਹਨਾਂ ਨੂੰ ਐਂ ਲੱਗੀ ਵੀ ਵੀ ਅਸੀਂ ਆਉਣਾ ਤਾਂ ਹੈ ਨਹੀਂ ਅੱਗੇ ਨੂੰ, ਵੀ ਅਸੀਂ ਕਿਸੇ ਪਾਸੇ ਤੇ ਵੀ ਪੰਜਾਬ ਦਾ ਪੈਸਾ ਆਪਣੀ ਹੜੱਪ 'ਚ ਕਰ ਲਈਏ, ਵੀ ਹੜੱਪ ਲਈਏ ਅਸੀਂ।
ਹੂੰ ਹੂੰ
ਮਰਦੇ ਆ ਮਰ ਜਾਣਾ, ਕੋਈ ਚੱਕਰ ਨਹੀਂ।
ਆਹ ਦੇਖ ਲਓ, ਆ ਮੈਂ ਵੀਰ ਨੂੰ ਕਹਿਣਾ ਚਾਹੁੰਦਾ ਵੀ ਆਹ ਦੇਖ ਲਓ ਕਿਵੇਂ ਚੱਕਰੀ ਘੁੰਮ ਰਹੀ ਆ। ਇਹ ਜਿਹੜੇ ਦਰਖਤ ਹੈ, ਇਹ ਇਹਨਾਂ ਨੇ ਉਰੇ ਜਿਹੜੀ ਠੋਕਰ ਪੈਂਦੀ ਉਰੇ ਲਾਏ ਸੀਗੇ ਵੱਢ ਕੇ, ਵੀ ਦੇਖੋ ਕਿਵੇਂ ਚੱਕਰੀ 'ਚ ਘੁੰਮ ਰਹੇ ਆ।
ਹੂੰ ਹੂੰ
ਇਹ ਸਰਕਾਰ ਦਾ ਫੇਲੀਅਰ ਆ। ਇਹ ਸਰਕਾਰ ਨੇ ਪੁਰਾਣੀਆਂ ਸਰਕਾਰਾਂ ਕੋ ਕਰਦੀਆਂ ਤਾਂ ਹੈਗੀਆਂ ਤੀਆਂ, ਇੰਨੇ ਹੜ੍ਹ ਤਾਂ ਨਹੀਂ ਆਏ।
ਹੂੰ ਹੂੰ
ਦੋ ਹਜ਼ਾਰ ਤੇਈ 'ਚ ਹੜ੍ਹ ਆਇਆ, ਦੋ ਹਜ਼ਾਰ ਪੱਚੀ 'ਚ।
ਹੂੰ ਹੂੰ
ਇਹ ਦੇਖ ਲਓ ਇਹ ਸਰਕਾਰਾਂ ਦੀਆਂ।
ਪੂਰੇ ਰੋਪੜ ਜ਼ਿਲ੍ਹੇ 'ਚ ਪਤਾ ਵੀ ਉਰੇ ਆਹ ਕੰਮ ਹੋਇਆ, ਇੱਕ ਵੀ ਬੇਲਦਾਰ ਨਹੀਂ ਸਰਕਾਰ ਦਾ ਉਰੇ ਆਇਆ, ਉਰੇ ਆਇਆ ਹੋਰ ਤਾਂ ਹੋਰ।
ਅੱਛਾ।
ਸਾਰੇ ਰੋਪੜ ਜ਼ਿਲ੍ਹੇ 'ਚ ਪਤਾ ਵੀ ਆ ਸਵੇਰ ਦਾ ਕਿਆ ਕੰਮ ਹੋਇਆ ਵਾ।
ਹੂੰ
ਬਾਈ ਜਗਸੀਰ, ਮੈਂ ਤੈਨੂੰ ਹੁਣ ਸਰਹੰਦ ਫੀਡਰ ਨਹਿਰ ਦਿਖਾ ਕੇ ਲੈ ਕੇ ਆਇਆ, ਉਹ ਦੇਖਿਆ ਕਿਵੇਂ ਖਾਲੀ ਪਈ ਆ। ਇਹ ਪਾਣੀ ਜਿਹੜੀ ਸਪੀਡ ਨਾਲ ਚੱਲਦਾ ਘਟ ਸਕਦਾ, ਜੇ ਉਧਰ ਨੂੰ ਪਾਣੀ ਆਪਾਂ ਖੋਲਦੇ ਆ। ਉਹ ਨਹਿਰਾਂ ਤੇ ਇਹਨਾਂ ਨੇ ਬੰਦ ਕਰੀਆਂ ਵੀਆਂ, ਇਹਨਾਂ ਨੇ ਸਿਰਫ ਪੰਜਾਬ ਡੋਬਣਾ, ਇਹਨਾਂ ਦੀ ਅੱਖ ਸਿਰਫ ਪੰਜਾਬ ਨੂੰ ਖਤਮ ਕਰਨੇ ਪਰ ਹੈ।
ਹੂੰ ਹੂੰ ਹੂੰ
ਇਹ ਕੋਈ ਕੁਦਰਤੀ ਹੜ੍ਹ ਥੋੜੀ ਨਾ, ਇਹ ਕੁਦਰਤੀ ਹੜ੍ਹ ਨਹੀਂ ਹੈ, ਇਹ ਇਹਨਾਂ ਦੀਆਂ ਸਾਜ਼ਿਸ਼ਾਂ ਸਰਕਾਰਾਂ ਦੀਆਂ।
ਬਿਲਕੁਲ। ਹੂੰ ਹੂੰ
ਇਹ bhagwantman ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ ਹੈ, ਇਹ ਵਿੱਚੇ ਸਾਰਾ ਕੁਝ ਇਹ ਕਰਾ ਇਹਨਾਂ ਦੇ ਮੋਦੀ ਹੋ ਰਿਹਾ, ਆਰ ਐਸ ਐਸ ਜਿਹੜਾ ਮੋਹਨ ਭਾਗਵਤ ਹੈ, ਉਹਨਾਂ ਦੀ ਚਾਲਾਂ ਇਹ ਵੀ ਕਿਵੇਂ
ਹੂੰ ਹੂੰ
ਆਪਣੇ ਹੀ ਐਮਐਲਏ ਆਪਣੇ ਵੀਹ ਬੰਦੇ ਲੈ ਆ,
ਪੰਜਾਬ ਨੂੰ ਖਤਮ ਕਰਿਆ।
ਹੂੰ
ਲਿਆ ਕੇ ਉੱਥੇ ਖੜ ਗਿਆ, ਬਸ ਉਹਨਾਂ ਨੇ ਫੋਟੋਆਂ ਖਿੱਚ ਲਈਆਂ, ਤਾੜੀਆਂ ਮਾਰਤੀਆਂ, ਵੀਹ ਮਿੰਟ ਨਹੀਂ ਖੜਿਆ, ਵੀਹ ਮਿੰਟ ਬਾਅਦ ਚਲੇ ਗਿਆ।
ਥੱਲੇ ਲਿਓ।
ਵੀ ਉਰੇ ਆਇਆ ਕਿਆ ਕਰਨ ਦਾ ਫੇ?
ਹੂੰ ਤਾੜੀਆਂ ਕਿਉਂ ਮਾਰੀਆਂ ਜੀ ਇੱਥੇ ਕੋਈ?
ਤਾੜੀਆਂ ਮਾਰੀਆਂ ਵੀ ਸਰਕਾਰ ਬਹੁਤ ਮਦਦ ਕਰਦੀ ਆ, ਸਰਕਾਰ
ਹੂੰ
ਵੀ ਲੋਕ ਹੜ ਰਹੇ ਆ, ਵੀ ਲੋਕ ਹੜ
ਐਮਐਲਏ ਦੇਖਣ ਆਏ ਉਰੇ।
ਹੂੰ
ਰਹੇ ਆ।
ਫਿਰ
ਹੂੰ
ਕੋਈ ਮਦਦ।
ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਅੱਜ ਪਹਿਲੀ ਵਾਰ ਐਮਐਲਏ ਆਇਆ ਉਰੇ ਦੇਖਣ।
ਹੂੰ
ਉਹਦਾ ਫਰਜ਼ ਨਹੀਂ ਬਣਦਾ ਵੀ ਉਰੇ ਮੂਹਰੇ ਬਰਸਾਤਾਂ ਆਉਂਦੀਆਂ, ਕੋਈ ਘਰ ਆਈ ਪੂਰਦੀ ਆ, ਕੋਈ ਕੁਛ ਕਰਦੀ ਆ, ਸੌ ਜਗ੍ਹਾ ਦੇ ਬੰਨ ਟੁੱਟਣ ਵਾਲਾ, ਇੱਕ ਵਾਰ ਨਹੀਂ ਇਹਨੇ ਮਿੱਟੀ ਲਵਾਈ ਉਰੇ।
ਹੂੰ ਹੂੰ ਹੂੰ
ਚੰਨੀ ਦਾ ਮੁੰਡਾ ਹਜੇ ਵੀ ਖੜਾ ਜੀ,
ਹੈਂ, ਆਪ ਨਹੀਂ ਕਿਸੇ ਡੀਸੀ ਨੂੰ ਕਹਿ ਦਿੰਦਾ, ਉਹਦੀ ਡਿਊਟੀ ਲਾ ਦਿੰਦਾ।
ਚੰਨੀ ਦਾ ਉਹਦਾ ਮੁੰਡਾ ਆਇਆ ਵਾ ਜੀ, ਉਹ ਜਦ ਹੀ ਉੱਥੇ ਖੜਾ
ਉਹ ਜਦ
ਫਿਰ
ਜੀ, ਚਰਨਜੀਤ ਸਿੰਘ ਚੰਨੀ ਦਾ ਜੀ।
ਹੀ ਇੱਥੇ ਖੜਾ ਜੀ।
ਕੀ ਮਦਦ ਲੈ ਕੇ ਆ ਉਹ? ਆਪ ਇੱਥੇ ਖੜ ਕੇ ਕੀ ਕਰ ਰਹੇ? ਕੋਈ ਮਦਦ ਲੈ ਕੇ?
ਨਵੀਂ ਬਾਈ ਆਇਆ ਜੀ, ਉਹਨੇ ਸਾਡੇ ਨਾਲ ਵੀ ਦਰਖਤ ਲਵਾਏ ਆ ਜੀ ਉਰੇ।
ਪੰਦਰਾਂ ਮਿੰਟ ਤੇ ਵੱਧ ਨਹੀਂ ਐਮਐਲਏ ਰਿਹਾ ਜਿਹਦੀ ਜ਼ਿੰਮੇਵਾਰੀ ਆ।
ਦਰਖਤ ਨਵੀਂ ਬਾਈ ਨੇ ਸਾਡੇ ਨਾਲ ਆਪ ਚੱਕ ਕੇ ਉਰੇ ਲਵਾਏ ਆ ਜੀ। ਨਵੀਂ ਬਾਈ ਹੁਣ ਵੀ ਖੜਾ ਜੀ ਉਰੇ ਜੀ।
ਹੂੰ ਮਤਲਬ ਜਿਹੜੇ ਚਰਨਜੀਤ ਚੰਨੀ ਨੇ, ਉਹਨਾਂ ਦੇ ਮੁੰਡੇ ਇੱਥੇ ਆਏ ਹੋਏ ਨੇ,
ਜਿਹੜੀ ਐਮਐਲਏ ਦਾ ਜਿਹਦਾ ਏਰੀਆ ਦਸ ਮਿੰਟ ਨਹੀਂ ਖੜਿਆ,
ਜੀ।
ਉਹ ਆਪ ਕੰਮ ਕਰਾ ਰਹੇ ਆ, ਤੇ ਦੂਜੇ ਜਿਹੜੇ ਐਮਐਲਏ ਮੌਜੂਦਾ ਨੇ ਉਹ ਭੱਜ ਗਏ।
ਹਾਂ, ਉਹ ਜੀ ਉੱਪਰੇ ਬੰਨ ਦੇ ਖੜੇ ਰਹੇ ਜੀ, ਪੰਦਰਾਂ ਕੁ ਮਿੰਟ ਖੜੇ।
ਪੰਦਰਾਂ ਮਿੰਟ ਨਹੀਂ ਖੜੇ ਉਹ।
ਚਰਨਜੀਤ ਸਿੰਘ ਚੰਨੀ ਦਾ ਮੁੰਡਾ ਨਵੀਂ ਜੀ, ਉਹ ਸਾਡੇ ਨਾਲ ਦਰਖਤ ਚਕਾ ਚਕਾ ਕੇ ਲਵਾ ਰਿਹਾ ਤਾ ਜੀ ਉਰੇ।
ਜਿਹਦੇ ਫੋਟੋ ਆਪਣੇ ਬੰਦਿਆਂ ਦੇ,
ਹੂੰ
ਸਾਡਾ ਤਿੰਨ ਸੌ ਬੰਦਾ ਲੱਗਿਆ ਪਤਾ, ਇੱਕ ਬੰਦਾ ਨਹੀਂ ਉਹਨਾਂ ਕੋਲ ਗਿਆ,
ਅਸੀਂ ਤਾਂ ਕਹਿੰਦੇ ਆ ਜੀ ਉਸ ਬੰਦੇ ਜਿਹੋ ਜਿਹਾ ਬੰਦਾ ਹੀ ਨਹੀਂ ਕੋਈ ਜਿਹੜਾ ਵਿਚਾਰਾ ਆਪ ਸਾਡੇ ਨਾਲ ਦਰਖਤ ਲਵਾ ਰਿਹਾ ਤਾ ਜੀ ਉਰੇ।
ਹੂੰ ਹੂੰ
ਇੱਕ ਬੰਦਾ ਨਹੀਂ ਤਿੰਨ ਸੌ ਬੰਦੇ ਦਾ ਬੰਦੇ ਜੋ ਸਾਡਾ ਗਿਆ ਉਹਦੇ ਕੋਲ।
ਉਹਦੀ ਟੀਮ ਜੀ ਜਿਹੜੀ ਜਿੰਨੀ ਵੀ ਆਈ ਨਵੀਂ ਬਾਈ ਦੀ, ਉਹ ਸਾਡੇ ਨਾਲ ਸਾਰੇ ਵਿਚਾਰੇ ਵਿੱਚ ਹੋ ਕੇ ਨਾਲ ਕੰਮ ਕਰਾਉਂਦੇ ਰਹੇ ਜੀ ਉਰੇ।
ਸਾਡੇ ਨਾਲ
ਉਹ ਵਿਚਾਰਾ ਹੁਣ ਵੀ ਉਰੇ ਹੀ ਖੜਾ ਜੀ ਨਵੀਂ ਬਾਈ।
ਹਜੇ ਵੀ ਖੜੇ।
ਬਿਲਕੁਲ
ਆਪਣੇ ਹੀ ਬੰਦਿਆਂ ਨੇ ਤਾੜੀਆਂ ਮਰਾਤੀਆਂ, ਆਪਣੇ ਬੰਦਿਆਂ ਦੇ ਫੋਟੋਆਂ ਖਿਚਾ ਲਈਆਂ, ਇੱਕ ਬੰਦਾ ਨਹੀਂ ਸਾਡਾ।
ਹਾਂਜੀ।
ਜਿੰਨੇ ਤਿੰਨ ਸੌ ਬੰਦੇ ਲੱਗੇ ਵੇ ਤੇ ਇੱਕ ਬੰਦਾ ਨਹੀਂ ਉਹਨਾਂ ਕੋਲ ਗਿਆ। ਅਸੀਂ ਧਾਰਾਂ ਲੈਣ ਜਾਣਾ, ਸਾਡੇ ਕੋਲ ਆਏ ਕਰਿਆ ਕਰਨ ਕੇ ਆਏ ਉਹ।
ਬਿਲਕੁਲ। ਜਿਸ ਤਰੀਕੇ ਦੇ ਨਾਲ ਇੱਥੇ ਲੱਕੜਾਂ ਇਹਨਾਂ ਨੇ ਸੁੱਟੀਆਂ ਸੀਗੀਆਂ, ਪਪੂਲਰ ਜਿਹੜਾ ਲੱਗਿਆ ਹੋਇਆ ਸੀਗਾ ਵੱਢ ਕੇ ਅੰਦਰ ਸੁੱਟਿਆ। ਉਹ ਜ਼ਿਮੀਂਦਾਰ ਨੇ ਵੀ ਇਜਾਜ਼ਤ ਦੇ ਦਿੱਤੀ ਕਿ ਕੋਈ ਨਹੀਂ, ਤੁਸੀਂ ਇਹ ਬਚਾਓ, ਅਸੀਂ ਨੁਕਸਾਨ ਭਰਦੇ ਰਵਾਂਗੇ। ਪਰ ਸਰਕਾਰ ਦੇ ਜਿਹੜੇ ਨੁਮਾਇੰਦੇ ਸੀਗੇ ਉਹ ਬੌੜੇ ਤਾਂ ਜ਼ਰੂਰ ਹੈ, ਪਰ ਉਹ ਇੱਥੇ ਆ ਕੇ ਤਮਾਸ਼ਾ ਦੇਖ ਕੇ ਵਾਪਸ ਚੱਲ ਗਏ। ਦਸ ਮਿੰਟ ਕਹਿ ਕੇ ਗਏ, ਕਹਿੰਦੇ ਤਾਰ ਭੇਜ ਦਿੰਨੇ ਆ, ਦਸ ਹਜ਼ਾਰ ਰੁਪਏ ਦੀ ਤਾਰ ਸੀ, ਕਹਿੰਦੇ ਉਹ ਨਹੀਂ ਭੇਜੀ ਗਈ। ਹਜੇ ਵੀ ਜਿੰਨੀ ਲੱਕੜ ਇਹਨਾਂ ਨੇ ਸਿੱਟੀ ਹੋਈ ਆ ਜਾਂ ਵਿੱਚ ਪਕੜ ਹੈਗੀ ਲੱਕੜ ਦੀ, ਉਹ ਪਾਣੀ ਚੱਕਰੀ ਬਣਾ ਬਣਾ ਕੇ ਅੱਗੇ ਵੱਲ ਨੂੰ ਧੂਈ ਜਾ ਰਿਹਾ। ਅਸੀਂ ਵੀ ਅਰਦਾਸ ਕਰਦੇ ਹਾਂ ਕਿ ਵੀ ਇੱਥੇ ਕੁਝ ਅਜਿਹੀ ਘਟਨਾ ਨਾ ਵਾਪਰੇ, ਕਿਉਂਕਿ ਇਹਦਾ ਜਿਹੜਾ ਮੰਜ਼ਰ ਹੋਣਾ ਬਹੁਤ ਭੈੜਾ ਹੋਣਾ। ਜਿਹੜੇ ਪਿੰਡ ਨੇ ਤੀਹ ਤੀਹ ਚਾਲੀ ਚਾਲੀ ਫੁੱਟ ਨੀਵੇਂ ਨੇ। ਉਹ ਇੱਕ ਮੈਂ ਤਸਵੀਰ ਦਿਖਾਵਾਂਗਾ, ਤੁਸੀਂ ਨਾਲ ਆ ਜਾਓ, ਕਿ ਬਈ ਹੋਰੀ ਆਪ ਮੁਹਾਰੇ ਲੱਗੇ ਹੋਏ ਨੇ, ਉਹ ਆਪ ਜਿਹੜੇ ਨੇ ਉੱਥੋਂ ਪਿੱਛੋਂ ਦਰਖਤ ਪੁੱਟ-ਪੁੱਟ ਕੇ ਲਿਆ ਰਹੇ ਨੇ, ਉਹ ਇਹਦੇ ਵਿੱਚ ਸਿੱਟਣਗੇ ਕਿ ਵੀ ਕਿਸੇ ਤਰੀਕੇ ਦੇ ਨਾਲ ਜਿਹੜੇ ਆ ਉਹ ਪਾਣੀ ਨੂੰ ਰੋਕ ਸਕਣ। ਕਿ ਇੱਥੇ ਜਿਹੜਾ ਆਹ ਸਾਰੀਆਂ ਚੀਜ਼ਾਂ ਨੇ, ਤੁਹਾਨੂੰ ਮੈਂ ਦਿਖਾਣਾ ਤਾਂ ਸਾਰੀਆਂ ਚੀਜ਼ਾਂ। ਇੱਕ ਵਾਰੀ ਮੈਂ ਉਹ ਤਸਵੀਰ ਜਿਹੜੀ ਆ ਟਰੈਕਟਰ ਦੇ ਨਾਲ ਬਈ ਪੂਰੀ ਵੱਡੀ ਮੁੱਢ ਲੈ ਕੇ ਆ ਰਿਹਾ, ਵੱਢ ਕੇ ਲੱਕੜ ਲੈ ਕੇ ਆ ਰਿਹਾ, ਬਈ ਨੇ ਪੱਟੀ ਆ ਦਰਖਤ, ਆਹ ਤਸਵੀਰ ਦਿਖਾਵਾਂਗਾ।
ਬਾਈ ਦਾ ਟਰੈਕਟਰ ਹੜਨ ਲੱਗਿਆ ਤਾਂ ਉੱਥੇ ਵੀਰੇ ਬੰਨ ਪਰ ਟਰੈਕਟਰ ਗਿਰਨ ਲੱਗਿਆ ਤਾਂ ਬਾਈ ਦਾ, ਵਜੀਦਪੁਰੀ ਦਾ ਭਜਾ ਕੇ ਟਰੈਕਟਰ ਕੱਢਿਆ।
ਅੱਛਾ ਆ ਬਈ ਵਜੀਦਪੁਰ ਤੋਂ ਆ।
ਬਿਲਕੁਲ, ਇਹ ਬਈ ਵਜੀਦਪੁਰ ਦੇ ਨੇ ਤੇ ਇਹ ਇਹਨਾਂ ਦਾ ਜਿਹੜਾ ਅ, ਟਰੈਕਟਰ ਸੀਗਾ ਉਹ ਅੱਗੇ ਵੱਲ ਨੂੰ ਵਧਣ ਲੱਗਿਆ ਸੀਗਾ, ਤਾਂ ਇਹ ਆਪ ਇੱਥੇ ਬੌੜੇ ਨੇ ਆ ਕੇ ਇੱਥੇ ਇਹ ਟਰੈਕਟਰ ਦੇ ਨਾਲ ਮਦਦ ਕਰਦੇ ਨੇ। ਲੋਕ ਇਹੀ ਕਹਿ ਰਹੇ ਨੇ ਕਿ ਚਿੱਟੇ ਲੀੜਿਆਂ ਵਾਲੇ ਨਹੀਂ ਹੈਗੇ, ਚਿੱਟੇ ਲੀੜੇ ਵਾਲੇ ਜ਼ਰੂਰ ਨੇ, ਇਹਨਾਂ ਦੇ ਉਹ ਚਿੱਟੇ ਲੀੜੇ ਨੇ ਜਿਹੜੇ ਇਸ ਕੰਮ ਦੇ ਵਿੱਚ ਮੈਲੇ ਹੁੰਦੇ ਆ। ਤਾਂ ਬਾਈ ਆਪ ਲੱਗੇ ਹੋਏ ਨੇ। ਤਾਂ ਜਿਸ ਤਰੀਕੇ ਦੇ ਨਾਲ ਇਹ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ, ਹੁਣ ਪ੍ਰਸ਼ਾਸਨ ਦੀ ਕੀ ਬਣਦੀ ਹੈ ਜ਼ਿੰਮੇਵਾਰੀ, ਕਿਵੇਂ ਕੰਮ ਕਰਨਾ, ਕਿਉਂਕਿ ਇਹਨਾਂ ਨੇ ਆਪ ਦੇ ਟਰੈਕਟਰ ਵਾੜੇ ਹੋਏ ਨੇ। ਪ੍ਰਸ਼ਾਸਨ ਨੇ ਜੇਸੀਬੀ ਭੇਜੀ, ਉਹ ਵੀ ਬੰਦ ਹੋ ਗਈ, ਉਹਦੇ ਤੇ ਤੇਲ ਮੁੱਕ ਗਿਆ। ਇਹਨਾਂ ਨੇ ਹੱਥ ਜੋੜੇ ਕਿ ਵੀ ਇੱਥੋਂ ਲੈ ਜਾਓ, ਇਹਦੀ ਕੋਈ ਜ਼ਰੂਰਤ ਨਹੀਂ ਹੈਗੀ, ਕੋਈ ਚੱਜ ਦਾ ਸਾਧਨ ਭੇਜੋ। ਤੇ ਇਹ ਤਸਵੀਰ ਆ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਵੱਧ ਤੋਂ ਵੱਧ ਜੋ ਕਿ ਰੋਪੜ ਜ਼ਿਲ੍ਹੇ ਦੇ ਇਸ ਵਜੀਦਪੁਰ ਪਿੰਡ ਦੇ ਵਿੱਚ ਪਹੁੰਚੋ, ਮਦਦ ਕਰੋ ਇਹਨਾਂ ਦੀ, ਕਿਉਂਕਿ ਜੇ ਕੋਈ ਘਟਨਾ ਵਾਪਰ ਗਈ ਤਾਂ ਬੜਾ ਔਖਾ ਮੁਸ਼ਕਲ ਹੋ ਜਾਣਾ। ਨੀਚੇ YouTube ਦੇ ਉੱਤੇ, Facebook ਤੇ ਤੇ ਕਮੈਂਟ ਕਰਨ ਦੀ ਲੋੜ ਨਹੀਂ ਹੋਣੀ ਕਿ ਵਾਹਿਗੁਰੂ ਬਹੁਤ ਮਾੜਾ ਆਇਆ, ਹੁਣ ਸਾਨੂੰ ਚਾਹੀਦਾ ਹੈ ਕਿ ਇਸ ਪਰਿਵਾਰਾਂ ਦਾ ਸਾਥ ਦਿੱਤਾ ਜਾਵੇ। ਬਈ ਤੁਸੀਂ, ਮੈਨੂੰ ਲੱਗਦਾ ਤੁਸੀਂ ਲੱਗੇ ਹੋ ਜ਼ਿੰਮੇਵਾਰੀ ਨਿਭਾਉਣੀ ਹੈ, ਤੁਹਾਡਾ ਟਰੈਕਟਰ ਵੀ ਰੋਡ ਚੱਲਿਆ ਸੀਗਾ ਜਿਸ ਤਰੀਕੇ ਦੇ ਹਾਲਾਤ ਦੱਸ ਰਹੇ। ਪ੍ਰਸ਼ਾਸਨ ਜਮਾਂ ਨਹੀਂ ਮਦਦ ਕਰ ਰਿਹਾ, ਆਪਣੇ ਪੁੱਤਾਂ ਵਰਗੇ ਟਰੈਕਟਰ, ਫਸਲਾਂ ਤਬਾਹ ਕਰਨੀਆਂ ਪੈ ਰਹੀਆਂ।
ਸਾਡੀ ਮੂਹਰੇ ਜ਼ਮੀਨ ਆ ਪੱਚੀ ਕਿੱਲੇ ਆ ਜੀ।
ਹੂੰ
ਹੁਣ ਜੇ ਬੰਨ ਹੜਦਾ, ਜ਼ਮੀਨ ਅੱਠ ਫੁੱਟ ਨੀਵੀਂ ਆ ਇੱਧਰ।
ਹੂੰ
ਕੀ ਕਰਨਾ ਹੁਣ, ਸਾਨੂੰ ਕਰਨਾ ਪੈਣਾ। ਪ੍ਰਸ਼ਾਸਨ ਤਾਂ ਉਹ ਕਰਕੇ ਹੱਥ ਝਾੜ ਕੇ ਤਾਰ ਦੁਪਹਿਰੇ ਦੇ ਮੰਗਾਉਂਦੇ ਆ ਅਸੀਂ, ਜੇ ਦਰਖਤ ਗੇਰਦੇ ਆ ਉਹ ਹੜੀ ਜਾਂਦੇ ਆ।
ਦੇ ਕੇ ਨਹੀਂ ਗਏ। ਹੂੰ
ਜੇ ਤਾਰ ਆਊਗੀ ਤਾਂ ਹੀ ਆ।
ਮਨ ਦੁਖੀ ਹੋ ਰਿਹਾ, ਇੱਕ ਤਾਂ ਕੁਦਰਤ ਦੀ ਮਾਰ ਹੈ, ਦੂਜੀ ਜਿਹੜੀਆਂ ਸਰਕਾਰਾਂ ਚੁਣ ਲੀਆਂ ਉਹਨਾਂ ਦੀ ਮਾਰ ਹੈ, ਅਣਗਹਿਲੀ ਕਰੀ ਜਾ ਰਹੇ ਆ, ਬਿਲਕੁਲ ਨਹੀਂ ਖੜ ਰਹੇ, ਮਨ ਦੁਖੀ ਹੋ ਰਿਹਾ।
ਬਿਲਕੁਲ ਜੀ, ਬਿਲਕੁਲ।
ਬਿਲਕੁਲ, ਇਹ ਤਸਵੀਰ ਹੈ। ਬਈ ਜਿਹੜੇ ਨੇ ਕਹਿ ਰਹੇ ਨੇ ਕਿ ਮੇਰੇ ਬਿਲਕੁਲ ਥੋੜੀ ਜ਼ਮੀਨ ਹੈ, ਫਸਲ ਬੀਜੀ ਹੋਈ ਹੈ, ਤਾਂ ਇੱਥੇ ਦਸ ਮਿੰਟ ਕਹਿ ਕੇ ਜਿਹੜੇ ਗਏ ਸੀਗੇ ਉਹ ਹਜੇ ਤੱਕ ਨਹੀਂ ਆਏ। ਜਿਹੜੇ ਐਮਐਲਏ ਚਰਨਜੀਤ ਨੇ ਉਹਨਾਂ ਨੇ ਹੁਣ ਤੱਕ ਮਦਦ ਨਹੀਂ ਭੇਜੀ, ਕਿਉਂਕਿ ਤਕਰੀਬਨ ਸਵੇਰ ਦੀ ਵੇਟ ਕਰੀ ਜਾ ਰਹੇ ਆ। ਤੇ ਇੱਧਰ ਆ ਟਰੈਕਟਰ ਦੇ ਥਰੂ
ਸੱਤ ਵਜੇ ਦੀ ਤਾਰ ਆਉਂਦੀ ਆ ਐਮਐਲਏ ਦੀ, ਸੱਤ ਵਜੇ ਦੀ।
ਤਾਂ ਤੁਸੀਂ ਦੇਖ ਸਕਦੇ ਹੋ ਇਸ ਦੇ ਪਿੱਛੇ ਇੱਕ ਮੁੱਢ ਜਿਹੜਾ ਵੱਢ ਕੇ ਲਿਆਤਾ ਹੈ, ਇਹਦੇ ਵਿੱਚ ਗੱਟੇ ਨੇ, ਪੂਰਾ ਜ਼ੋਰ ਲਾ ਕੇ, ਜ਼ੂਮ ਲਾ। ਨੌਜਵਾਨਾਂ ਦੇ ਵਿੱਚ ਜਜ਼ਬਾ ਦੇਖੋ, ਨੌਜਵਾਨਾਂ ਦੇ ਵਿੱਚ। ਅੱਗੇ ਅੱਗੇ ਪਾਸੇ ਨੂੰ ਮੈਂ ਤਸਵੀਰ ਦਿਖਾਵਾਂਗਾ ਕਿ ਉਹਨਾਂ ਨੂੰ ਇੰਨੀ ਟੈਨਸ਼ਨ ਹੈ ਕਿ ਵੀ ਕੋਈ ਵੀ ਘਟਨਾ ਨਾ ਵਾਪਰੇ, ਕਿਉਂਕਿ ਇਹ ਬਹੁਤ ਮੁਸ਼ਕਲ ਦੀ ਘੜੀ ਹੈ ਇਹਨਾਂ ਵਾਸਤੇ, ਜਿਵੇਂ ਇਸ ਨੂੰ ਅੱਗੇ ਸਿੱਟਣਾ, ਲੈ ਕੇ ਜਾਣਾ, ਕਿਉਂਕਿ ਇਹਨਾਂ ਨੂੰ ਇਹ ਹੈ ਕਿ ਵੀ ਪਾਣੀ ਰੁਕ ਜਾਵੇ। ਬਾਪੂ ਜੀ, ਇਹ ਹਾਲਾਤ ਬੜੇ ਔਖੇ ਨੇ, ਬੜਾ ਸਮਾਂ ਮਾੜਾ ਦੇਖਿਆ ਪੰਜਾਬ ਨੇ, ਪਰ ਇਹ ਜਦੋਂ ਇਸ ਤਰ੍ਹਾਂ ਦਾ ਸਮਾਂ ਹੁੰਦਾ ਆਪ ਦੇ ਕਹਿੰਦੇ ਪਿੱਠ ਕਰ ਲੈਂਦੇ ਆ। ਸਰਕਾਰ ਚੁਣੀ ਸੀ ਕਿ ਮਦਦ ਕਰ ਰਹੀ ਹੈ ਇੱਥੇ ਆ ਕੇ?
ਉਹ ਮਜ਼ਾਕ ਤਾਂ ਕਰਦੀ ਉਹ।
ਹੂੰ ਮਜ਼ਾਕ ਹੀ ਕਰਦੀ, ਮਦਦ ਨਹੀਂ ਕਰਦੀ ਕਦੇ?
ਸਰਕਾਰ ਮੈਂ ਮਦਦ ਕਦੇ ਕਰੀਓ ਨਹੀਂ, ਹਾਂ, ਕਦੇ ਨਹੀਂ ਕਰੀ ਮਦਦ।
ਹੂੰ ਹੂੰ
ਸਰਕਾਰਾਂ ਮਦਦ ਕਿੱਥੇ ਕਰਦੀਆਂ?
ਬਿਲਕੁਲ। ਤੇ ਮੈਂ ਤੁਹਾਨੂੰ ਤਸਵੀਰ ਦਿਖਾਉਂਦਾ ਰਵਾਂਗਾ ਲਗਾਤਾਰ, ਕਿਉਂਕਿ ਜਦੋਂ ਤੱਕ ਇਹਨਾਂ ਦਾ ਇਹ ਹੱਲ ਨਹੀਂ ਹੁੰਦਾ, ਪ੍ਰਸ਼ਾਸਨ ਇੱਥੇ ਜਿਹੜਾ ਚੰਗੀ ਤਰ੍ਹਾਂ ਸੁਣਵਾਈ ਨਹੀਂ ਕਰਦਾ, ਅਸੀਂ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ। ਸਾਡੇ ਹੋਰ ਬਹੁਤ ਸਾਰੇ ਮਿੱਤਰ ਜਿਹੜੇ ਨੇ ਮੀਡੀਆ ਤੋਂ, ਜਿਹੜੇ ਆਜ਼ਾਦ ਤੌਰ ਦੇ ਉੱਤੇ ਪੱਤਰਕਾਰੀ ਕਰ ਰਹੇ, ਹਰ ਜ਼ਿਲ੍ਹੇ ਦੇ ਵਿੱਚ ਹਰ ਥਾਂ ਦੇ ਉੱਤੇ ਬੈਠ ਕੇ ਉਹ ਕੰਮ ਕਰ ਰਹੇ ਨੇ, ਤੁਹਾਡੇ ਤੱਕ ਤਸਵੀਰਾਂ ਪਹੁੰਚਾ ਰਹੇ ਨੇ। ਸਾਡੀ ਜ਼ਿੰਮੇਵਾਰੀ ਹੈ ਕਿ ਇਹ ਲੋਕਾਂ ਦਾ ਦੁੱਖ ਤੁਹਾਡੇ ਤੱਕ ਪਹੁੰਚਾਈਏ, ਕਿ ਇਹਨਾਂ ਦੀ ਮਦਦ ਹੋ ਸਕੇ। ਹੁਣ ਬਾਈ ਜਿਵੇਂ ਟਰੈਕਟਰ ਨੂੰ ਅੱਗੇ ਲੈ ਕੇ ਜਾ ਰਹੇ ਨੇ, ਇਹ ਵੀ ਡਰ ਹੈ ਕਿ ਅੱਗੇ ਜਿਹੜਾ ਥਾਂ ਹੈ ਉਹ ਬੜਾ ਮੁਸ਼ਕਲ ਥਾਂ ਹੈ, ਕਿਉਂਕਿ ਉਹ ਅੱਗੇ ਨੂੰ ਥਾਂ ਬੈਠੀ ਜਾ ਰਿਹਾ, ਭੁਰੀ ਜਾ ਰਿਹਾ, ਖੁਰ ਰਿਹਾ ਸਾਰਾ, ਤਾਂ ਉਹਦੀ ਵੀ ਟੈਨਸ਼ਨ ਹੈ। ਮੈਂ ਤੁਹਾਨੂੰ ਤਸਵੀਰ ਜਿਹੜੀ ਹੈ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਵੀ ਕਿਵੇਂ ਟਰੈਕਟਰ ਦੇ ਨਾਲ ਕਈ ਚੀਜ਼ਾਂ ਬੰਨ੍ਹ ਕੇ ਉਹ ਅੱਗੇ ਨੂੰ ਸਿੱਟ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਡਰ ਹੈਗਾ, ਇਹਨਾਂ ਨੂੰ ਆਪਣੀ ਜ਼ਮੀਨਾਂ ਦੇ ਨਾਲ ਪਿਆਰ ਹੈ ਕਿ ਕੋਈ ਘਟਨਾ ਨਾ ਵਾਪਰੇ, ਉਸੇ ਚੀਜ਼ ਦੇ ਚੱਲਦੇ ਹੋਇਆਂ ਇਹ ਸਾਰਾ ਕੁਝ ਕਰ ਰਹੇ ਨੇ। ਕੋਈ ਕੱਪੜੇ ਦਾ ਫਿਕਰ ਨਹੀਂ ਹੈਗਾ ਕਿ ਦਾਗ ਲੱਗ ਜਾਏਗਾ ਪੈਂਟ ਦੇ ਉੱਤੇ, ਸ਼ਰਟ ਦੇ ਉੱਤੇ, ਕੁੜਤੇ ਦੇ ਉੱਤੇ, ਕੋਈ ਪਰਵਾਹ ਨਹੀਂ, ਕੋਈ ਟੈਨਸ਼ਨ ਨਹੀਂ। ਬਿਨਾਂ ਟੈਨਸ਼ਨ ਪਰਵਾਹ ਦੇ ਉੱਤੋਂ ਇਹ ਪੰਜਾਬ ਦੇ ਜਾਏ, ਇਹ ਪੰਜਾਬ ਦੇ ਪੁੱਤ ਇੱਥੇ ਆਪਣੀ ਜ਼ਮੀਨਾਂ ਨੂੰ ਬਚਾਉਣ ਦੇ ਲਈ ਲੱਗੇ ਹੋਏ ਨੇ। ਪ੍ਰਸ਼ਾਸਨ ਦੇ ਕਈ ਬੰਦੇ ਆਏ ਪਰ ਉਹ ਆ ਕੇ ਮੁੜ ਗਏ, ਉਹਨਾਂ ਨੇ ਕੋਈ ਸਾਰ ਨਹੀਂ ਲਈ। ਦਸ ਮਿੰਟ ਕਹਿ ਕੇ ਗਏ ਸਵੇਰ ਦੇ, ਸੱਤ ਵਜੇ ਦੇ ਕਹਿੰਦੇ ਤਾਰ ਹੁਣ ਤੱਕ ਨਹੀਂ ਪਹੁੰਚੀ, ਤੇ ਮਦਦ ਜਿਹੜੇ ਨੇ ਉਹ ਆਪਣੀ ਆਪ ਕਰਦੇ ਨਜ਼ਰ ਆ ਰਹੇ ਨੇ। ਇਹ ਤਸਵੀਰ ਆ ਤੁਹਾਡੇ ਤੋਂ ਰੋਪੜ ਜ਼ਿਲ੍ਹੇ ਦੀ ਜਿਹੜੀ ਹੈ ਵਜੀਦਪੁਰ ਪਿੰਡ ਦੀ ਸਾਂਝੀ ਕਰ ਰਹੇ ਹਾਂ, ਸਤਲੁਜ ਦਰਿਆ ਦੇ ਕੰਢੇ ਤੋਂ। ਤਾਂ ਬਿਲਕੁਲ, ਤਾਂ ਪਹਿਲਾਂ ਟਰੈਕਟਰ ਬਾਹਰ ਨੂੰ ਕੱਢਣਗੇ। ਬਹੁਤ ਤਸਵੀਰਾਂ, ਕਿਉਂਕਿ ਦਿਲ ਵੀ ਦੁਖਦਾ ਇਹ ਚੀਜ਼ਾਂ ਜਦੋਂ ਅਸੀਂ ਦਿਖਾਉਂਦੇ ਹਾਂ, ਕਿਉਂਕਿ ਇਹ ਮੁਸੀਬਤ ਹੈ ਇਹ ਪਿੰਡਾਂ ਵਾਸਤੇ ਜਿਹੜੇ ਨੇੜੇ ਤੇੜੇ ਪਿੰਡ ਨੇ। ਪਾਣੀ ਪਰ ਉੱਪਰੋਂ ਲਗਾਤਾਰ ਪਾਣੀ ਜਿਸ ਤਰੀਕੇ ਦੇ ਨਾਲ ਪੈ ਰਿਹਾ।
ਓ ਬਾਈ ਉੱਧਰ ਨਾ ਜਾਓ, ਜ਼ਿਆਦਾ ਉੱਧਰ ਨਾ ਜਾਓ ਬਾਈ।
ਤਾਂ ਇਹ ਨੌਜਵਾਨ ਨੇ ਉਹ ਪੰਜਾਬ ਦੇ ਜਿਹੜੇ ਆਪਣੇ ਪਿੰਡਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਆਪਣੀ ਫਸਲਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਉਹ ਨਹੀਂ ਹੈਗੇ ਕਿ ਵੀ ਤਮਾਸ਼ਬੀਨ ਖੜ ਕੇ ਫੋਟੋਆਂ ਖਿਚਾਈ ਜਾਣ, ਦੇਖੀ ਜਾਣ। ਤੇ ਤਸਵੀਰ ਹੈ ਤੁਹਾਨੂੰ ਮੈਂ ਸਾਂਝੀ ਕਰ ਰਿਹਾ ਕਿ ਕਿਸ ਤਰੀਕੇ ਦੇ ਨਾਲ ਇੱਥੇ ਹਾਲਾਤ ਬਣੇ ਹੋਏ ਨੇ, ਔਰ ਉਹਦੇ ਚੱਲਦਿਆਂ ਹੋਇਆਂ ਹੀ ਨੌਜਵਾਨ ਆਪ ਕੋਸ਼ਿਸ਼ ਕਰ ਰਿਹਾ ਕਿ ਵੀ ਇਸ ਨੂੰ ਬਚਾਇਆ ਜਾ ਸਕੇ ਕਿਸੇ ਵੀ ਤਰੀਕੇ ਦੇ ਨਾਲ। ਦੋ ਸੌ ਫੁੱਟ ਤੱਕ ਦਾ ਇਹ ਪਾੜ ਪਿਆ ਹੈ, ਕਹਿੰਦੇ ਪਹਿਲਾਂ ਅੱਗੇ ਤੱਕ ਸੀਗਾ, ਵਾਧਾ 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 ਜਾ ਰਿਹਾ।